ਲਓ ਜੀ, ਭਾਰਤ ਦਾ ਪੂਰਾ ਇਤਿਹਾਸ ਤਰਤੀਬ ਦੇ ਵਿੱਚ ਸੁਣਾਉਣ ਲੱਗਾ ਔਰ ਵਿਸ਼ੇਸ਼ ਤੌਰ ਤੇ ਸਿੱਖ ਇਤਿਹਾਸ ਜਿਹੜਾ ਹੈ, ਕੁਰਬਾਨੀਆਂ ਦਾ ਇਤਿਹਾਸ, ਜਜ਼ਬੇ ਦਾ ਇਤਿਹਾਸ, ਬਹਾਦਰੀ ਦਾ ਇਤਿਹਾਸ, ਉਸ ਦੀ ਵੀ ਵਿੱਚ ਗੱਲ ਹੋਏਗੀ। ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਬਿਠਾਇਓ ਔਰ ਇਸ ਵਲੌਗ ਨੂੰ ਦਿਖਾਇਓ। ਗੱਲ ਕਰਦੇ ਹਾਂ ਆਪਾਂ ਸ਼ੁਰੂ ਤੋਂ ਲੈ ਕੇ, ਕਾਵਿ ਰੂਪ ਦੇ ਵਿੱਚ ਲਿਖਿਆ ਜੀ, ਬਿਲਕੁਲ ਕਾਵਿ ਰੂਪ ਦੇ ਵਿੱਚ। ਆਜੋ ਬਹਿ ਜਾਓ ਮੇਰੇ ਕੋਲ, ਇਤਿਹਾਸ ਦੇ ਪੰਨੇ ਰਿਹਾਂ ਫਰੋਲ। ਦੇਸ਼ ਦਾ ਇਤਿਹਾਸ ਸੁਣਾਵਾਂਗਾ, ਤੁਹਾਡੇ ਕੰਨੀਂ ਪਾਵਾਂਗਾ, ਤਰਤੀਬ ਵਿੱਚ ਸੁਣਾਵਾਂਗਾ। ਸਿੰਧੂ ਘਾਟੀ ਦੀ ਸਭਿਅਤਾ ਨਿਰਾਲੀ ਸੀ, ਚਾਰੇ ਪਾਸੇ ਹਰਿਆਲੀ ਸੀ। ਉਦੋਂ ਵੱਡੇ ਵੱਡੇ ਗੁਦਾਮ ਸਨ, ਇਸ਼ਨਾਨ ਲਈ ਹਮਾਮ ਸਨ, ਸ਼ਹਿਰ ਨਦੀਆਂ ਦੇ ਕੰਢੇ ਵਸਦੇ ਸਨ, ਇਹੋ ਵਿਦਵਾਨ ਦੱਸਦੇ ਹਨ। ਜਦੋਂ ਵੈਦਿਕ ਸਭਿਅਤਾ ਆਈ ਸੀ ਤਾਂ ਚੰਗੀ ਬੜੀ ਲੁਕਾਈ ਸੀ, ਨਾ ਮੰਦਰ ਨਾ ਪੁਜਾਰੀ ਸੀ, ਨਾ ਧਰਮ ਦੇ ਨਾ ਖੁਆਰੀ ਸੀ। ਔਰਤ ਦਾ ਰੁਤਬਾ ਉੱਚਾ ਸੀ, ਸਭ ਕੁਝ ਸੱਚਾ ਸੁੱਚਾ ਸੀ। ਹਰ ਗੱਲ ਦੇ ਵਿੱਚ ਇੱਕ ਤਰਕ ਸੀ, ਨਾ ਜਾਤ ਪਾਤ ਦਾ ਫਰਕ ਸੀ। ਛੋਟੇ ਮੋਟੇ ਧੰਦੇ ਸਨ, ਪਰ ਸੱਚੇ ਸੁੱਚੇ ਬੰਦੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਅਸਾਂ ਰੱਬ ਲਈ ਘਰ ਬਣਾ ਦਿੱਤਾ, ਕਣ ਕਣ ਵਿੱਚ ਵਸਦੇ ਰਸਦੇ ਨੂੰ ਜਾ ਮੰਦਰਾਂ ਵਿੱਚ ਟਿਕਾ ਦਿੱਤਾ। ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾ ਦਿੱਤਾ। ਇੱਕ ਨਵੀਂ ਤੰਦ ਪਰੋ ਕੇ, ਔਰਤ ਦੇ ਹੱਕ ਨੂੰ ਖੋਹ ਕੇ, ਉਸ ਨੂੰ ਰੱਖਿਆ ਪਰਦੇ ਵਿੱਚ, ਚਾਰ ਦੀਵਾਰੀ ਅਤੇ ਘਰ ਦੇ ਵਿੱਚ। ਪਖੰਡ ਹੋਇਆ ਬਲਵਾਨ ਫਿਰ, ਜਦੋਂ ਬੰਦਾ ਬਣਿਆ ਭਗਵਾਨ ਫਿਰ। ਗਿਆਨ ਮਹਾਵੀਰ ਨੇ ਵੰਡਿਆ ਸੀ, ਸਭ ਉਲਟਾ ਪੁਲਟਾ ਭੰਡਿਆ ਸੀ। ਬੁੱਧ ਨੇ ਗਿਆ ਦੀ ਧਰਤ ਉੱਤੇ, ਜੋ ਮਿੱਟੀ ਜੰਮੀ ਪਰਤ ਉੱਤੇ, ਉਸ ਨੂੰ ਸਾਫ਼ ਕਰ ਦਿੱਤਾ, ਇੱਕ ਨਵਾਂ ਫਲਸਫਾ ਭਰ ਦਿੱਤਾ। ਲੈ ਕੇ ਬੁੱਧ ਦਾ ਫਰਮਾਨ, ਰਾਜਾ ਅਸ਼ੋਕ ਬਣਿਆ ਮਹਾਨ। ਲੈ ਕੇ ਬੁੱਧ ਦਾ ਫਰਮਾਨ, ਰਾਜਾ ਅਸ਼ੋਕ ਬਣਿਆ ਮਹਾਨ। ਸਿਕੰਦਰ ਭਾਰਤ ਆਇਆ ਸੀ, 6 ਗਜ਼ ਦੀ ਭੂਮੀ ਦੇ ਬਦਲੇ ਉਹਨੇ ਕੁੱਲ ਜਹਾਨ ਗਾਹਿਆ ਸੀ। ਨਾਗ ਅਰਜੁਨ, ਚਰਕ ਤੇ ਅਸ਼ਵ ਘੋਸ਼ ਰਾਜਾ ਕਨਿਸ਼ਕ ਦੇ ਵਿਦਵਾਨ ਸਨ ਤੇ ਬੋਧੀ ਬੜੇ ਮਹਾਨ ਸਨ। ਗੁਪਤਾਂ ਦਾ ਸਮਾਂ ਨਿਰਾਲਾ ਜੀ, ਮੈਂ ਦੇਂਦਾ ਪਿਆ ਹਵਾਲਾ ਜੀ। ਕਾਲੀਦਾਸ ਤੇ ਆਰਿਆ ਭੱਟ ਜਿਹੇ ਵਿਦਵਾਨਾਂ ਦਾ ਬੋਲ ਬਾਲਾ ਸੀ। ਉਦੋਂ ਦਸ਼ਮਲਵ ਪ੍ਰਣਾਲੀ ਆਈ ਸੀ, ਗਣਿਤ ਦੀ ਨਵੀਂ ਵਿਧ ਸਿਖਾਈ ਸੀ। ਹਰਸ਼ਵਰਧਨ ਖੁਦ ਗਿਆਨੀ ਸੀ, ਉਹਨੂੰ ਯਾਦ ਗ੍ਰੰਥ ਜ਼ੁਬਾਨੀ ਸੀ। ਹਿਊਨ ਸਾਂਗ ਭਾਰਤ ਆਇਆ ਸੀ, ਉਹ ਮੱਠਾਂ ਦੇ ਵਿੱਚ ਰਹਿੰਦਾ ਸੀ, ਉੱਥੇ ਹੀ ਲਿਖਦਾ ਰਹਿੰਦਾ ਸੀ, ਭਾਰਤ ਦੀ ਗਾਥਾ ਗਾਉਂਦਾ ਸੀ ਤੇ ਚੀਨ ਜਾ ਕੇ ਸੁਣਾਉਂਦਾ ਸੀ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਇੱਕ ਬਾਤ ਮੈਂ ਕੌੜੀ ਪਾਉਣ ਲੱਗਾ, ਜ਼ਰਾ ਗੌਰ ਨਾਲ ਸੁਣਿਓ, ਸੁਣਾਉਣ ਲੱਗਾ। ਇੱਕ ਬਾਤ ਮੈਂ ਕੌੜੀ ਪਾਉਣ ਲੱਗਾ, ਜ਼ਰਾ ਗੌਰ ਨਾਲ ਸੁਣਿਓ, ਸੁਣਾਉਣ ਲੱਗਾ। ਰਾਜਪੂਤ ਆਪਸ ਵਿੱਚ ਲੜਨ ਲੱਗੇ, ਤਾਈਓਂ ਤਖਤ ਉਹਨਾਂ ਦੇ ਝੜਨ ਲੱਗੇ। ਗਜ਼ਨੀ ਨੇ ਹਮਲੇ ਸ਼ੁਰੂ ਕੀਤੇ, ਰਾਜਪੂਤਾਂ ਦੇ ਫਿਰ ਦਿਨ ਬੀਤੇ। 17 ਵਾਰ ਭਾਰਤ ਨੂੰ ਲੁੱਟਿਆ ਸੀ, ਹਰ ਇੱਟ ਨੂੰ ਉਸਨੇ ਪੁੱਟਿਆ ਸੀ, ਸੋਮਨਾਥ ਦਾ ਮੰਦਰ ਲੁੱਟਿਆ ਸੀ।
ਫਿਰ ਯੁੱਧ ਹੋਇਆ ਤਰਾਇਣ ਦਾ, ਪ੍ਰਿਥਵੀ ਰਾਜ ਧੋਖੇ ਨਾਲ ਹਾਰ ਗਿਆ ਤੇ ਗੌਰੀ ਬਾਜ਼ੀ ਮਾਰ ਗਿਆ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਦਿੱਲੀ ਸਲਤਨਤ ਦੇ ਵੰਸ਼ ਪੰਜ ਤਿਆਰ ਹੋਏ। ਗੁਲਾਮ, ਖਲਜੀ, ਤੁਗਲਕ, ਸੈਯਦ, ਲੋਧੀ ਵਾਰੋ ਵਾਰ ਹੋਏ। ਜੋ ਦਿੱਲੀ ਦੇ ਤਖਤ ਤੇ ਬੈਠੀ ਸੀ ਰਜ਼ੀਆ ਪਹਿਲੀ ਸੁਲਤਾਨਾ ਹੋਈ ਸੀ ਤੇ ਬਣ ਕੇ ਥੰਮ੍ਹ ਖਲੋਈ ਸੀ। ਇੱਥੇ ਪਦਮਾਵਤੀ ਦਾ ਜ਼ਿਕਰ ਵੀ ਜ਼ਰੂਰੀ, ਜਿਸ ਨੇ ਨਾ ਮੰਨੀ ਹਜ਼ੂਰੀ, ਅਲਾਉਦੀਨ ਨਾ ਉਸ ਨੂੰ ਪਾ ਸਕਿਆ, ਕਰ ਕਰ ਹਮਲੇ ਸੀ ਥੱਕਿਆ। ਕੁੱਲ ਭਾਰਤ ਗਾਥਾ ਸੁਣਾਉਂਦਾ ਏ, ਪਦਮਨੀ ਦੇ ਸੋਹਲੇ ਗਾਉਂਦਾ ਏ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਦਿੱਲੀ ਸਲਤਨਤ ਨੇ 1206 ਈਸਵੀ ਤੋਂ ਲੈ ਕੇ 1526 ਤੱਕ ਰਾਜ ਕੀਤਾ। ਜਦੋਂ ਪਾਣੀਪਤ ਦਾ ਪਹਿਲਾ ਯੁੱਧ ਹੋਇਆ, ਉਸ ਤੋਂ ਬਾਅਦ ਜਿਹੜਾ ਹੈ ਦਿੱਲੀ ਸਲਤਨਤ ਜਿਹੜੀ ਹੈ ਉਹ ਤਹਿਸ ਨਹਿਸ ਹੋਈ। ਕੁਤਬੁੱਦੀਨ ਐਬਕ, ਅਲਤਤਮਸ਼, ਰਜ਼ੀਆ ਸੁਲਤਾਨ, ਬਲਬਨ, ਉਸ ਤੋਂ ਬਾਅਦ ਜਲਾਲੁੱਦੀਨ ਫਿਰੋਜ਼ ਸ਼ਾਹ ਖਲਜੀ, ਅਲਾਉਦੀਨ ਖਲਜੀ, ਗਿਆਸੁੱਦੀਨ ਤੁਗਲਕ, ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ, ਸੈਯਦ ਭਰਾ, ਬਹਿਲੋਲ ਲੋਧੀ, ਸਿਕੰਦਰ ਲੋਧੀ, ਇਬਰਾਹਿਮ ਲੋਧੀ, ਦੌਲਤ ਖਾਨ ਲੋਧੀ, ਤਾਤਾਰ ਖਾਨ ਲੋਧੀ। ਇਹਨਾਂ ਨੇ ਕਿਸ ਤਰੀਕੇ ਨਾਲ ਪੰਜਾਬ ਦੇ ਉੱਤੇ ਰਾਜ ਕੀਤਾ? ਜੇਕਰ ਇਹਨਾਂ ਦੀ ਇਕੱਲੀ ਵਿਆਖਿਆ ਕੀਤੀ ਜਾਵੇ ਦਿੱਲੀ ਸਲਤਨਤ ਦੀ, ਤਾਂ ਬਹੁਤ ਕੁਝ ਬਾਹਰ ਨਿਕਲੇਗਾ, ਲੇਕਿਨ ਇਹ 'ਚ ਅਸੀਂ ਗੱਲ ਕੀਤੀ ਹੈ ਪਦਮਾਵਤੀ ਦੀ ਔਰ ਦਿੱਲੀ ਦੇ ਤਖਤ ਤੇ ਬੈਠਣ ਵਾਲੀ ਪਹਿਲੀ ਜਿਹੜੀ ਹੈ ਰਜ਼ੀਆ ਸੁਲਤਾਨਾ ਦੀ। ਗੱਲ ਕਰ ਰਹੇ ਹਾਂ ਭਾਰਤ ਦੇ ਇਤਿਹਾਸ ਦੀ। ਦੇਖੋ, ਇੱਥੇ ਇੱਕ ਪੰਨਾ ਪਲਟਿਆ। ਪਾਣੀਪਤ ਦੇ ਪਹਿਲੇ ਯੁੱਧ ਵਿੱਚ ਬਾਬਰ ਲੋਧੀਆਂ ਨੂੰ ਹਰਾਇਆ ਸੀ, ਮੁਗਲਾਂ ਦਾ ਤਖਤ ਸਜਾਇਆ ਸੀ, ਨਾਨਕ ਨੇ ਜੁਗ ਪਲਟਾਇਆ ਸੀ, ਜੱਗ ਸਿੱਧੇ ਰਸਤੇ ਪਾਇਆ ਸੀ। ਇੱਕ ਗੱਲ ਕਰਦੀ ਹੈਰਾਨ ਸੀ, ਅਕਬਰ ਨਾ ਕੋਈ ਵਿਦਵਾਨ ਸੀ, ਕਹਿਲਾਇਆ ਬੜਾ ਮਹਾਨ ਸੀ, ਬਣਿਆ ਭਾਰਤ ਦੀ ਸ਼ਾਨ ਸੀ। ਪਰ ਸਲੀਮ ਉਸੇ ਦੇ ਪੁੱਤਰ ਦਾ ਨਾਮ ਸੀ, ਕੱਟੜਤਾ ਦਾ ਪੀਤਾ ਉਸਨੇ ਜਾਮ ਸੀ। ਗੁਰੂ ਅਰਜਨ ਉਦੋਂ ਸ਼ਹੀਦ ਹੋਏ, ਲੋਕ ਉਹਨਾਂ ਦੇ ਮੁਰੀਦ ਹੋਏ। ਸ਼ਾਹਜਹਾਂ ਨੇ ਮੁਹੱਬਤ ਨੂੰ ਖੂਬ ਸਜਾਇਆ, ਸੰਗਮਰਮਰ ਦਾ ਤਾਜ ਬਣਾਇਆ। ਜਾਮਾ ਮਸਜਿਦ, ਲਾਲ ਕਿਲਾ ਦਿੱਲੀ ਵਿੱਚ ਬਣਵਾਏ ਸਨ, ਇੱਟਾਂ ਪੱਥਰ ਜੋੜ ਜੋੜ ਕੇ ਭਵਨ ਬੜੇ ਸਜਾਏ ਸਨ। ਔਰੰਗਜ਼ੇਬ ਬੜਾ ਹੀ ਕੱਟੜ ਸੀ, ਔਰੰਗਜ਼ੇਬ ਬੜਾ ਹੀ ਕੱਟੜ ਸੀ, ਹਰ ਹਿੰਦੂ ਉਦੋਂ ਫੱਟੜ ਸੀ। 1.25 ਮਣ ਜਨੇਊ ਲਾਹੁੰਦਾ ਸੀ, ਫਿਰ ਉਹ ਰੋਟੀ ਖਾਂਦਾ ਸੀ। ਗੁਰੂ ਤੇਗ ਬਹਾਦਰ ਨੇ ਵੰਗਾਰਿਆ, ਇੱਕ ਨਵਾਂ ਇਤਿਹਾਸ ਸ਼ਿੰਗਾਰਿਆ। ਗੁਰੂ ਗੋਬਿੰਦ ਸਿੰਘ ਨੇ ਪਿਤਾ ਨੂੰ ਰਾਏ ਦਿੱਤੀ, ਕੁੱਲ ਹਿੰਦ ਨੂੰ ਤੁਸਾਂ ਬਚਾਓ ਜੀ, ਇਸ ਜ਼ਾਲਮ ਨੂੰ ਭਜਾਓ ਜੀ। ਗੁਰੂ ਗੋਬਿੰਦ ਸਿੰਘ ਨੇ ਪਿਤਾ ਨੂੰ ਰਾਏ ਦਿੱਤੀ, ਕੁੱਲ ਹਿੰਦ ਨੂੰ ਤੁਸਾਂ ਬਚਾਓ ਜੀ, ਇਸ ਜ਼ਾਲਮ ਨੂੰ ਭਜਾਓ ਜੀ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਦੇਖੋ, ਸਿੱਖ ਇਤਿਹਾਸ ਬੜਾ ਗੌਰਵਸ਼ਾਲੀ ਇਤਿਹਾਸ, ਭਾਰਤ ਦਾ ਨਹੀਂ, ਪੂਰੀ ਦੁਨੀਆ ਦਾ ਗੌਰਵਸ਼ਾਲੀ ਇਤਿਹਾਸ। ਸਿੱਖ ਇਤਿਹਾਸ ਦੀ ਵਿਆਖਿਆ ਤੋਂ ਬਿਨਾਂ ਭਾਰਤ ਦਾ ਇਤਿਹਾਸ ਬਿਲਕੁਲ ਅਧੂਰਾ ਹੈ। ਸਿੱਖ ਇਤਿਹਾਸ ਦੀ ਗੱਲ ਤੋਂ ਬਿਨਾਂ, ਇਸ ਦੇ ਵਰਣਨ ਤੋਂ ਬਿਨਾਂ ਭਾਰਤ ਦਾ ਪੂਰਾ ਇਤਿਹਾਸ ਅਧੂਰਾ ਹੈ। ਅਦਬ ਦੇ ਨਾਲ ਗੱਲ ਕਰਨੀ ਹੈ, ਕਿਉਂਕਿ ਸਿੱਖ ਇਤਿਹਾਸ ਦੀ ਗੱਲ ਕਰਨ ਜਾ ਰਹੇ ਹਾਂ ਤੇ ਸਿਰ ਢਕਾਂਗੇ ਅਦਬ ਦੇ ਨਾਲ, ਸਨਮਾਨ ਦੇ ਵਿੱਚ। ਔਰ ਦੇਖੋ, ਜਜ਼ਬਿਆਂ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਭਾਈਚਾਰਾ ਜਿਹੜਾ ਹੈ ਬਣਿਆ ਰਹੇ, ਇਸ ਕਰਕੇ ਲੜਾਈਆਂ ਲੜੀਆਂ ਸਾਡੇ ਗੁਰੂ ਸਾਹਿਬਾਨ ਨੇ। ਸਿੱਖ ਇਤਿਹਾਸ ਦੀਆਂ ਲੜਾਈਆਂ ਜਿਹੜੀਆਂ ਹੈ, ਉਹ ਪੂਰੀਆਂ ਦੀਆਂ ਪੂਰੀਆਂ, ਉਸ ਦਾ ਜਿਹੜਾ ਪੂਰਾ ਦਾ ਪੂਰਾ ਸਿਸਟਮ ਹੈ, ਉਹ ਹੈ ਕੁਰਬਾਨੀਆਂ ਦਾ। ਔਰ ਸਿੱਖ ਇਤਿਹਾਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਗੱਲ ਸ਼ੁਰੂ ਕਰਾਂਗੇ। ਬੜਾ ਵੱਡਾ ਇਤਿਹਾਸ ਹੈ, ਕੋਸ਼ਿਸ਼ ਕਰਾਂਗੇ ਕੁਝ ਹਿੱਸਾ ਸੁਣਾ ਪਾਵਾਂਗਾ, ਮਾਫ ਕਰਨਾ। ਵੱਖਰੇ ਤੌਰ ਤੇ ਸਿੱਖ ਇਤਿਹਾਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਖਿਮਾ ਦਾ ਯਾਚਕ ਹਾਂ, ਜੇ ਕੋਈ ਗਲਤੀ ਫਲਤੀ ਹੋ ਜਾਏ, ਪਹਿਲੇ ਹੱਥ ਜੋੜ ਕੇ ਮਾਫੀ ਮੰਗਦਾ, ਲੇਕਿਨ ਆਪਣੇ ਵੱਲੋਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੋ ਸ਼ਬਦ ਨਿਕਲਣਗੇ, ਕੋਸ਼ਿਸ਼ ਕਰਾਂਗੇ ਕਿ ਇਸ ਤੇ ਪੂਰੇ ਉਤਰੀਏ, ਸਹੀ ਤਰੀਕੇ ਨਾਲ ਸੁਣਾ ਸਕੀਏ। ਔਰ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਾਂਗੇ, ਕਿਉਂਕਿ ਪੰਜਾਬ ਦਾ ਹਰੇਕ ਵਿਅਕਤੀ, ਖਾਸ ਤੌਰ ਤੇ ਬੱਚੇ, ਨੈਕਸਟ ਜਨਰੇਸ਼ਨ ਜਿਹੜੀ ਹੈ ਨਾ ਜੀ, ਉਹਨਾਂ ਨੂੰ ਇਹ ਸਿੱਖ ਇਤਿਹਾਸ ਦਾ, ਗੌਰਵਮਈ ਇਤਿਹਾਸ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਸਾਡੇ ਪਰਿਵਾਰਾਂ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਹੈ। ਬੱਚੇ ਜਿਹੜੇ ਹੈ ਉਹਨਾਂ ਦੇ ਪ੍ਰਤੀ ਜਾਣਕਾਰੀ ਨਹੀਂ ਰੱਖਦੇ, ਇਸ ਕਰਕੇ ਗੱਲ ਦੱਸ ਰਿਹਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ 1469 ਈਸਵੀ ਤੋਂ ਲੈ ਕੇ 1539 ਈਸਵੀ ਤੱਕ ਗੁਰੂ ਨਾਨਕ ਦੇਵ ਜੀ ਦਾ ਗੁਰੂ ਕਾਲ ਹੈ। ਦੂਸਰੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਜਿਹੜਾ ਗੁਰੂ ਕਾਲ ਹੈ, 1539 ਤੋਂ ਲੈ ਕੇ 1552 ਈਸਵੀ ਤੱਕ ਹੈ। ਤੀਸਰੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਿਹੜਾ ਗੁਰੂ ਕਾਲ ਹੈ ਔਰ 1552 ਤੋਂ ਲੈ ਕੇ 1574 ਤੱਕ ਹੈ। ਚੌਥੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰੂ ਕਾਲ 1574 ਤੋਂ ਲੈ ਕੇ 1581 ਤੱਕ ਹੈ। ਪੰਜਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਿਹੜਾ ਗੁਰੂ ਕਾਲ ਹੈ, 1581 ਤੋਂ ਲੈ ਕੇ 1606 ਈਸਵੀ ਤੱਕ ਹੈ। ਔਰ ਛੇਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਗੁਰੂ ਕਾਲ ਹੈ, 1606 ਈਸਵੀ ਤੋਂ ਲੈ ਕੇ 1644 ਈਸਵੀ ਤੱਕ ਹੈ। ਸੱਤਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਦਾ ਗੁਰੂ ਕਾਲ ਜਿਹੜਾ ਹੈ, 1644 ਈਸਵੀ ਤੋਂ ਲੈ ਕੇ 1661 ਈਸਵੀ ਤੱਕ ਹੈ। ਅੱਠਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਜਿਹੜਾ ਗੁਰੂ ਕਾਲ ਹੈ, 1661 ਈਸਵੀ ਤੋਂ ਲੈ ਕੇ 1664 ਈਸਵੀ ਤੱਕ ਹੈ। ਨੌਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਗੁਰੂ ਕਾਲ ਹੈ, 1664 ਤੋਂ ਲੈ ਕੇ 1675 ਈਸਵੀ ਤੱਕ ਹੈ। ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਗੁਰੂ ਕਾਲ ਹੈ, 1675 ਈਸਵੀ ਤੋਂ ਲੈ ਕੇ 1708 ਈਸਵੀ ਤੱਕ ਹੈ। ਇਹ ਗੁਰੂ ਕਾਲ ਜਿਹੜਾ ਹੈ, ਪੰਜਾਬ ਦਾ ਹਰੇਕ ਵਿਅਕਤੀ, ਚਾਹੇ ਉਹ ਕਿਸੇ ਵੀ ਮਜ਼ਹਬ ਦਾ ਹੋਵੇ, ਉਹਨਾਂ ਨੂੰ ਸਮਝਣਾ ਚਾਹੀਦਾ ਹੈ। ਸਿੱਖ ਇਤਿਹਾਸ ਬੜਾ ਗੌਰਵਮਈ ਇਤਿਹਾਸ ਹੈ। ਇਸ ਦੇ ਵਿੱਚ ਹੁਣ ਦੇਖੋ, ਜਿੰਨੀਆਂ ਲੜਾਈਆਂ ਹੋਈਆਂ, ਚਾਹੇ ਗੁਰੂ ਗੋਬਿੰਦ ਸਿੰਘ ਜੀ ਦੀਆਂ, ਚਾਹੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀਆਂ, ਚਾਹੇ ਜਿਹੜੀਆਂ ਕੁਰਬਾਨੀਆਂ ਹੋਈਆਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਤੇਗ ਬਹਾਦਰ ਜੀ ਦਾ, ਹੋਰ ਜਾਂ ਸਿੰਘਾਂ ਦੀਆਂ ਹੋਈਆਂ, ਉਹ ਸਮਾਨਤਾ ਕਰਕੇ ਹੋਈਆਂ, ਕੱਟੜਤਾ ਦੇ ਖਿਲਾਫ ਹੋਈਆਂ। ਮਜ਼ਹਬ ਦੀ ਗੱਲ ਨਹੀਂ ਹੈ, ਕਿਸੇ ਖਾਸ ਮਜ਼ਹਬ ਦੀ ਹਮਾਇਤ ਜਾਂ ਕਿਸੇ ਖਾਸ ਮਜ਼ਹਬ ਦੀ ਜਿਹੜਾ ਹੈ ਵਿਰੋਧਤਾ ਦੀ ਗੱਲ ਨਹੀਂ ਹੈ, ਸਿਰਫ ਇਨਸਾਨੀਅਤ ਦੀ ਗੱਲ ਹੈ। ਇਨਸਾਨੀਅਤ ਜ਼ਿੰਦੀ ਰਹੇ, ਇਨਸਾਨੀਅਤ ਨੂੰ ਜਿਹੜਾ ਹੈ ਢਾਹ ਨਾ ਲੱਗੇ, ਭਾਈਚਾਰਾ ਬਣਿਆ ਰਵੇ, ਇਸ ਕਰਕੇ ਜਿਹੜਾ ਹੈ ਅਸੂਲ ਦੀ ਲੜਾਈ ਸਿੱਖ ਗੁਰੂ ਸਾਹਿਬਾਨ ਨੇ ਲੜੀ। ਇੱਕ ਇੱਕ ਲੜਾਈ ਜਿਹੜੀ ਹੈ ਉਸ ਦਾ ਵੱਖਰੇ ਤੌਰ ਤੇ ਵਰਣਨ ਕਰਾਂਗੇ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਜਿਹੜੀਆਂ ਲੜਾਈਆਂ, ਉਹਨਾਂ ਦੇ ਵਿੱਚ ਭੰਗਾਣੀ ਦੀ ਲੜਾਈ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਉੱਥੋਂ ਸ਼ੁਰੂ ਹੋਈ ਹੈ। ਤਾਂ ਆਪਾਂ ਹੁਣ ਗੱਲ ਕਰਾਂਗੇ ਸਿੱਖ ਇਤਿਹਾਸ ਦੀਆਂ ਕੁਝ ਡੇਟਸ ਦੀਆਂ, ਕੁਝ ਈਅਰਸ, ਕੁਝ ਸਾਲਾਂ ਦੀਆਂ, ਜਿਹੜੀਆਂ ਕਿ ਹਰੇਕ ਪੰਜਾਬੀ ਨੂੰ ਪਤਾ ਹੋਣੀਆਂ ਚਾਹੀਦੀਆਂ। ਚਾਹੇ ਉਹੀ ਮੈਂ ਬਾਰ-ਬਾਰ ਕਹਿ ਰਿਹਾ, ਇੱਥੇ ਮਜ਼ਹਬ ਦਾ ਮਾਮਲਾ ਨਹੀਂ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਨੂੰ ਪਤਾ ਹੋਣੀਆਂ ਚਾਹੀਦੀਆਂ। ਪੰਜਾਬ ਜਿਹੜਾ ਹੈ ਉਹ ਵਸਦਾ ਗੁਰੂਆਂ ਦੇ ਨਾਂ ਤੇ ਹੈ ਜੀ, ਔਰ ਗੁਰਾਂ ਦੀ ਮਿਹਰ ਹੈ ਸਾਡੇ ਦੇ ਉੱਤੇ, ਸਾਰਿਆਂ ਦੇ ਉੱਤੇ, ਤਾਂ ਹੀ ਵਸ ਰਿਹਾ ਪੰਜਾਬ। ਇਸ ਤਰ੍ਹਾਂ ਹੀ ਵਸਦਾ ਰਹੇ। ਕੁਰਬਾਨੀ ਜਿਹੜੀ ਹੈ ਉਹਨਾਂ ਦੀ, ਲਾਸਾਨੀ ਕੁਰਬਾਨੀ ਜਿਹੜੀ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਗੱਲ ਕਰਦੇ ਹਾਂ ਆਪਾਂ ਕੁਝ ਡੇਟਸ, ਕੁਝ ਈਅਰਸ ਦੀ, ਤਾਂ ਧਿਆਨ ਨਾਲ ਸੁਣਨਾ। 1588 ਤੋਂ ਸ਼ੁਰੂ ਕਰਦੇ ਹਾਂ, ਜਦੋਂ ਹਰਮੰਦਰ ਸਾਹਿਬ ਦਾ ਜਿਹੜਾ ਹੈ ਕਾਰਜ ਜਿਹੜਾ ਹੈ ਸ਼ੁਰੂ ਹੋਇਆ। ਫਿਰ ਗੱਲ ਸ਼ੁਰੂ ਹੁੰਦੀ ਹੈ 1601 ਤੋਂ ਬਾਅਦ 1604 ਦੀ, 1606 ਦੀ, 1609 ਦੀ, 1621 ਦੀ, 1630 ਦੀ, 1656 ਦੀ, 1666 ਦੀ, 1675 ਦੀ, 1688 ਦੀ। ਡੇਟਸ ਜਿਹੜੀਆਂ ਇਹਨਾਂ ਦੇ ਉੱਤੇ ਕਮੈਂਟਸ ਕਰਿਓ, ਜਿਹੜੇ ਬੁੱਧੀਜੀਵੀ ਹੈ ਜਰੂਰ ਕਮੈਂਟਸ ਕਰਿਓ। ਔਰ ਮੈਂ ਸਾਰਿਆਂ ਨੂੰ ਕਹਿੰਦਾ, ਜਿਹੜੇ ਇਤਿਹਾਸ ਨੂੰ ਸੁਣ ਰਹੇ ਨੇ ਉਹ ਕਮੈਂਟਸ ਨੂੰ ਪੜ੍ਹਨ ਜਰੂਰ, ਇਹਨਾਂ ਦੀ ਵਿਆਖਿਆ ਵੀ ਮੈਂ ਕਰ ਸਕਦਾ, ਵਲੌਗ ਲੰਬਾ ਹੋ ਜਾਂਦਾ ਹੈ, ਫੇਰ ਕਿਸੇ ਸਮੇਂ ਇਹਨਾਂ ਡੇਟਸ ਦੀ ਵਿਆਖਿਆ ਕਰਾਂਗੇ। ਤਾਂ 1675, 1688 ਔਰ ਉਸ ਤੋਂ ਬਾਅਦ 1699, 1701, 1704, 1705, 1708, 1710। 1710 ਵਿੱਚ ਚੱਪੜ ਚਿੜੀ ਦੀ ਲੜਾਈ, ਬੰਦਾ ਬਹਾਦਰ ਨੇ ਵਜ਼ੀਰ ਖਾਨ ਨੂੰ ਘੋੜੇ ਤੇ ਘੜੀਸ ਕੇ ਜਦੋਂ ਮੌਤ ਦੇ ਘਾਟ ਉਤਾਰਿਆ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਸੀਗਾ। 1710, 1710 ਤੋਂ ਬਾਅਦ 1715, 1716 ਦੇ ਵਿੱਚ ਬੰਦਾ ਬਹਾਦਰ ਦੀ ਸ਼ਹਾਦਤ, ਇਹ ਸਿੱਖ ਇਤਿਹਾਸ ਹੈ। ਔਰ ਉਸ ਤੋਂ ਬਾਅਦ 1739 ਦੇ ਵਿੱਚ ਨਾਦਰ ਸ਼ਾਹ ਦਾ ਹਮਲਾ, 1764 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ, ਔਰ ਉਸ ਤੋਂ ਬਾਅਦ ਜਿਹੜਾ ਹੈ 1799 ਤੋਂ ਲੈ ਕੇ 1839 ਤੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਬਹੁਤ ਜ਼ਬਰਦਸਤ ਰਾਜ ਕੀਤਾ, ਸਿੱਖ ਰਾਜ ਦੀ ਸਥਾਪਨਾ ਕੀਤੀ ਔਰ ਉਸ ਸਿੱਖ ਰਾਜ ਨੂੰ ਅੱਜ ਵੀ ਦੁਨੀਆ ਯਾਦ ਕਰਦੀ ਹੈ, ਜਿਸ ਦੇ ਵਿੱਚ ਸਭ ਧਰਮਾਂ ਦੇ ਲੋਕਾਂ ਨੂੰ ਬਰਾਬਰ ਜਿਹੜਾ ਇਨਸਾਫ ਮਿਲਦਾ ਸੀ। ਐਸੇ ਸਿੱਖ ਰਾਜ ਦੀ ਜਿਹੜੀ ਹੈ ਸਥਾਪਨਾ ਕਰਨੀ ਪੰਜਾਬ ਦੇ ਵਿੱਚ, ਸਾਂਝਾ ਪੰਜਾਬ ਜਿਹੜਾ ਹੈ ਉਦੋਂ ਹੁੰਦਾ ਸੀ, ਲਾਹੌਰ ਕੈਪੀਟਲ ਹੁੰਦੀ ਸੀਗੀ। ਤਾਂ ਇਹ ਇੱਕ ਬਹੁਤ ਵੱਡਾ ਕੰਮ ਸੀਗਾ। 1799 ਤੋਂ ਲੈ ਕੇ 1839 ਤੱਕ ਅੰਗਰੇਜ਼ ਜਿਹੜੇ ਹੈ ਉਦੋਂ ਸਾਰੇ ਪੰਜਾਬ, ਸਾਰੇ ਭਾਰਤ ਨੂੰ ਜਿੱਤ ਚੁੱਕੇ ਸੀ। ਪੰਜਾਬ ਦੇ ਵੱਲ ਉਹ ਨਜ਼ਰ ਨਹੀਂ ਕੌੜੀ ਕਰਕੇ ਦੇਖ ਸਕੇ, ਮਾੜੀ ਨਜ਼ਰ ਨਾਲ ਨਹੀਂ ਦੇਖ ਸਕੇ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਹ ਸੰਧੀਆਂ ਕਰਨ ਦੇ ਲਈ ਮਜਬੂਰ ਹੋਏ। ਉਹ ਸੰਧੀਆਂ 1806 ਦੀ ਲਾਹੌਰ ਦੀ ਸੰਧੀ, 1809 ਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਧੀ ਤੇ 1831 ਦੀ ਰੋਪੜ ਦੀ ਸੰਧੀ। ਔਰ ਉਸ ਤੋਂ ਬਾਅਦ 29 ਮਾਰਚ 1849 ਨੂੰ ਪੰਜਾਬ ਦਾ ਵਿਲੈ, ਪੰਜਾਬ ਨੂੰ ਅੰਗਰੇਜ਼ਾਂ ਨੇ ਕਿਸ ਤਰੀਕੇ ਨਾਲ, ਫਸਟ ਐਂਗਲੋ ਸਿੱਖ ਵਾਰ ਜਿਹੜੀ 1845 ਤੋਂ ਲੈ ਕੇ 1846 ਤੱਕ ਚੱਲੀ, ਸੈਕਿੰਡ ਐਂਗਲੋ ਸਿੱਖ ਵਾਰ ਜਿਹੜੀ 1848 ਤੋਂ 1849 ਤੱਕ ਚੱਲੀ। ਇਹਨਾਂ ਸਿੱਖ ਵਾਰਸ ਦੇ ਰਾਹੀਂ ਜਿਹੜਾ ਹੈ, ਜਦੋਂ ਲਾਲ ਸਿੰਘ ਤੇ ਤੇਜ ਸਿੰਘ ਨੇ ਗੱਦਾਰੀ ਕੀਤੀ ਸਾਡੀ ਕੌਮ ਦੇ ਨਾਲ, ਉਦੋਂ ਕਿਸ ਤਰੀਕੇ ਨਾਲ 29 ਮਾਰਚ 1849 ਨੂੰ ਪੰਜਾਬ ਦਾ ਅੰਗਰੇਜ਼ਾਂ ਨੇ ਵਿਲੈ ਕਰ ਲਿਆ। ਹੁਣ ਇੱਕ ਗੱਲ ਕਹਿਣ ਜਾ ਰਿਹਾ, ਬੜੇ ਧਿਆਨ ਨਾਲ ਸੁਣਿਓ ਪੰਜਾਬੀਓ, ਆਹ ਹੈ ਸਾਡੀ ਤਾਕਤ ਪੰਜਾਬੀਆਂ ਦੀ, ਪੰਜਾਬੀਆਂ ਦੀ ਤਾਕਤ ਅੱਗੇ ਕੋਈ ਨਹੀਂ ਖੜ ਸਕਦਾ। 29 ਮਾਰਚ 1849 ਨੂੰ ਪੰਜਾਬ ਨੂੰ ਅੰਗਰੇਜ਼ਾਂ ਨੇ ਆਪਣੇ ਰਾਜ ਵਿੱਚ ਸ਼ਾਮਲ ਕੀਤਾ, ਲੇਕਿਨ ਬਿਲਕੁਲ 8 ਸਾਲ ਬਾਅਦ ਹੀ 1857 ਦੇ ਵਿੱਚ ਪੂਰੇ ਪੰਜਾਬ ਦੇ ਵਿੱਚ, ਚਾਹੇ ਲੁਧਿਆਣਾ, ਚਾਹੇ ਅੰਮ੍ਰਿਤਸਰ ਹੈ, ਚਾਹੇ ਫਿਲੌਰ ਹੈ, ਚਾਹੇ ਲੁਧਿਆਣਾ ਹੈ, ਚਾਹੇ ਪੰਜਾਬ ਦਾ ਕੋਈ ਵੀ ਸ਼ਹਿਰ ਸੀਗਾ, ਆਜ਼ਾਦੀ ਦੀ ਜਿਹੜੀ ਹੈ 1857 ਦਾ ਵਿਦਰੋਹ ਸ਼ੁਰੂ ਹੋ ਗਿਆ, ਜਿਹਨੂੰ ਆਜ਼ਾਦੀ ਦੀ ਪਹਿਲੀ ਲੜਾਈ ਕਹਿੰਦੇ ਆ। ਸਿਰਫ 8 ਸਾਲ ਹੀ ਅਸੀਂ ਗੁਲਾਮੀ ਦੇਖ ਸਕੇ। ਅਸੀਂ ਉਹ ਕੌਮ ਹੈ, ਸਾਨੂੰ ਮਾਣ ਹੋਣਾ ਚਾਹੀਦਾ ਪੰਜਾਬੀਅਤ ਤੇ। ਅਸੀਂ ਦਬ ਨਹੀਂ ਸਕਦੇ, ਸਾਨੂੰ ਕੋਈ ਦਬਾ ਨਹੀਂ ਸਕਦਾ, ਸਾਨੂੰ ਕੋਈ ਲਾਈ ਲੱਗ ਨਹੀਂ ਬਣਾ ਸਕਦਾ। ਅਸੀਂ ਅਸੂਲਾਂ ਤੇ ਖੜਦੇ ਹਾਂ ਤੇ ਆਜ਼ਾਦੀ ਦੀ ਲੜਾਈ ਦੇ ਵਿੱਚ, ਭਾਰਤ ਦੀ ਲੜਾਈ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਯੋਗਦਾਨ ਹੈ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਅੱਜ ਵੀ ਜਿਹੜੀ ਅੰਗਰੇਜ਼ ਕੌਮ ਥਰ ਥਰ ਕੰਬਦੀ ਹੈ ਪੰਜਾਬੀਆਂ ਦੇ ਨਾਂ ਤੇ। ਤਾਂ ਆਹ ਹੈ ਪੰਜਾਬੀਅਤ, ਇਹ ਹੈ ਪੰਜਾਬੀਅਤ ਦੀ ਕਹਾਣੀ। ਤਾਂ 29 ਮਾਰਚ 1849 ਨੂੰ ਪੰਜਾਬ ਦਾ ਜਿਹੜਾ ਹੈ ਵਿਲੈ ਅੰਗਰੇਜ਼ਾਂ ਨੇ ਕੀਤਾ। ਤਾਂ ਗੱਲ ਕਰ ਰਹੇ ਸੀ ਔਰੰਗਜ਼ੇਬ। ਔਰੰਗਜ਼ੇਬ ਤੋਂ ਬਾਅਦ ਅੰਤਿਮ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਹੋਇਆ, ਅੰਗਰੇਜ਼ ਕੌਮ ਦਾ ਸ਼ੁਰੂ ਫਿਰ ਸਫ਼ਰ ਹੋਇਆ। ਲਾਰਡ ਕਲਾਈਵ ਪਿਤਾਮਾ ਸੀ ਫਿਰੰਗੀ ਸ਼ਾਸਨ ਦਾ। ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਢਾਕੇ ਦੀ ਮਲਮਲ ਫੱਬਦੀ ਸੀ ਜੋ ਮੁੰਦਰੀ ਵਿੱਚੋਂ ਲੰਘਦੀ ਸੀ। ਲਖਨਊ ਅਤੇ ਬਨਾਰਸ ਦੀ ਬੜੀ ਹੀ ਉੱਚੀ ਸ਼ਾਨ ਸੀ, ਉੱਥੇ ਰਹਿੰਦੇ ਨਵਾਬ ਮਹਾਨ ਸੀ, ਰੱਖਦੇ ਮੂੰਹ ਦੇ ਵਿੱਚੋਂ ਪਾਨ ਸੀ, ਕਰਦੇ ਬੜਾ ਸਨਮਾਨ ਸੀ ਜਦੋਂ ਘਰ ਆਉਂਦੇ ਮਹਿਮਾਨ ਸੀ। ਇਬਾਦਤ ਤੇ ਇੱਜ਼ਤ ਇੱਕੋ ਜਿਹੀ, ਚਾਹੇ ਗੀਤਾ ਤੇ ਕੁਰਾਨ ਸੀ। ਜ਼ੁਬਾਨ ਪਾਕ ਪਵਿੱਤਰ ਹੁੰਦੀ ਸੀ, ਦਿਲ ਵਿੱਚ ਅੱਲਾ ਤੇ ਭਗਵਾਨ ਸੀ।
ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ। ਐਸਾ ਕੀਤਾ ਕਾਰੋਬਾਰ, ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਪਾਰ। ਫਿਰ ਜਦੋਂ ਅੱਤ ਹੋਈ ਬਰਬਾਦੀ ਦੀ, ਜੰਗ ਸ਼ੁਰੂ ਹੋਈ ਆਜ਼ਾਦੀ ਦੀ। ਮੰਗਲ ਪਾਂਡੇ ਨੇ ਕੀਤਾ ਖੂਬ ਵਿਰੋਧ, ਫਿਰੰਗੀਆਂ ਨੂੰ ਫਿਰ ਦਿੱਤਾ ਸੋਧ। ਉਹ ਝਾਂਸੀ ਵਾਲੀ ਰਾਣੀ ਸੀ, ਜਿਹਦੀ ਅਮਰ ਬਣੀ ਕਹਾਣੀ ਸੀ, ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸਨੇ ਤਲਵਾਰ ਕਮਾਈ ਸੀ। ਭਗਤ ਸਿੰਘ ਅਤੇ ਸਰਾਭੇ ਨੂੰ, ਸਹਿ ਨਾ ਸਕੇ ਊਧਮ ਦੇ ਦਾਬੇ ਨੂੰ, ਐਸਾ ਉਸਨੇ ਫਾਇਰ ਮਾਰਿਆ, ਲੰਦਨ ਜਾ ਕੇ ਅਡਵਾਇਰ ਮਾਰਿਆ। ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ। ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ। ਹੁਣ ਦੇਖੋ, ਆਜ਼ਾਦੀ ਘੁਲਾਟੀਏ ਮਦਨ ਲਾਲ ਢੀਂਗਰਾ, ਰਾਜਗੁਰੂ ਸੁਖਦੇਵ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ। ਅਸੀਂ ਕਹਿੰਦੇ ਲਾਲ ਬਾਲ ਪਾਲ, ਲਾਲਾ ਲਾਜਪਤ ਰਾਏ, ਬਿਪਨ ਚੰਦਰ ਪਾਲ, ਲਾਲ ਬਾਲ ਪਾਲ, ਬਾਲ ਗੰਗਾਧਰ ਤਿਲਕ, ਇਹ ਜਿਹੜੇ ਹੈ ਗਰਮ ਦਲ ਦੇ ਜਿਹੜੇ ਹੈ ਨੇਤਾ ਸਾਡੇ ਦੇਸ਼ ਦੇ ਵਿੱਚ ਹੋਏ ਹੈ। ਉਹਨਾਂ ਦਾ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ, ਬਹੁਤ ਵੱਡਾ ਰੋਲ, ਜਿਨ੍ਹਾਂ ਦੇ ਰੋਲ ਨੂੰ, ਜਿਨ੍ਹਾਂ ਦੇ ਦਿਵਸ ਜਿਹੜੇ ਹੈ ਆਜ਼ਾਦੀ ਤੋਂ ਬਾਅਦ ਸ਼ਾਇਦ ਨਹੀਂ ਮਨਾਏ ਗਏ, ਨਾ ਅਜੇ ਤੱਕ ਮਨਾਏ ਜਾਂਦੇ ਆ। ਇਹ ਲੋਕ ਜਿਹੜੇ ਹੈ, ਜਿਨ੍ਹਾਂ ਨੇ, ਇਹ ਰੂਹਾਂ ਨੇ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਕੁਰਬਾਨੀ ਕੀਤੀ, ਲਾਲ ਬਾਲ ਪਾਲ, ਸੁਭਾਸ਼ ਚੰਦਰ ਬੋਸ, ਚੰਦਰ ਸ਼ੇਖਰ ਆਜ਼ਾਦ, ਮਦਨ ਲਾਲ ਢੀਂਗਰਾ, ਅਣਗਿਣਤ ਹੀ ਆਜ਼ਾਦੀ ਘੁਲਾਟੀਏ, ਠੀਕ ਹੈ। ਔਰ ਇਸ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਲਾਲਾ ਹਰਦਿਆਲ ਦੀ, ਗਦਰੀ ਬਾਬਿਆਂ ਦੀ ਗੱਲ ਕਰਦੇ ਹਾਂ, ਔਰ ਜਿਹੜੇ ਬੱਬਰ ਜਿਹੜੇ ਹੈ ਉਹਨਾਂ ਦੀ ਗੱਲ ਕਰਦੇ ਹਾਂ, ਕੂਕਾ ਲਹਿਰ ਦੀ ਗੱਲ ਕਰਦੇ ਹਾਂ। ਕਿੱਡਾ ਵੱਡਾ ਯੋਗਦਾਨ ਕੂਕਿਆਂ ਦਾ ਵੀ ਹੈ ਭਾਰਤ ਦੇ ਇਤਿਹਾਸ ਦੇ ਵਿੱਚ। ਇਹ ਹੈ ਭਾਰਤ ਦਾ ਗੌਰਵਮਈ ਇਤਿਹਾਸ। ਸਾਡੇ ਇਤਿਹਾਸ ਦੇ ਵਿੱਚ ਹਰੇਕ ਨੇ ਮਿਲ ਕੇ ਕੰਮ ਕੀਤਾ। ਤਾਂ ਹੁਣ ਗੱਲ ਇਹ ਹੈ ਕਿ ਜਿਸ ਅਮਨ ਦਾ ਚਰਖਾ ਚਲਾਇਆ ਸੀ, ਉਹ ਮਹਾਤਮਾ ਬੜਾ ਕਹਿਲਾਇਆ ਸੀ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਖੋ, ਪਾਕਿਸਤਾਨ ਦੀ ਵੰਡ 1947 ਦੇ ਵਿੱਚ, ਜਿਹੜੀ ਸਾਡੀ ਪੰਜਾਬ ਦੀ ਵੰਡ ਹੋਣੀ ਹੈ, ਇਹ ਬੜੀ ਵੱਡੀ ਤਰਾਸਦੀ ਹੈ। ਪੰਜਾਬ ਦੀ ਵੰਡ ਤੇ ਬੰਗਾਲ ਦੀ ਵੰਡ, ਇਹ ਬਹੁਤ ਵੱਡੀ ਤਰਾਸਦੀ ਹੈ ਭਾਰਤ ਦੇ ਇਤਿਹਾਸ ਦੇ ਵਿੱਚ। ਮਜ਼ਹਬ ਦੇ ਨਾਂ ਤੇ ਅਸੀਂ ਕਹਿੰਦੇ ਹਾਂ, ਮੈਂ ਅਕਸਰ ਮੇਰੀਆਂ ਲਿਖੀਆਂ ਲਾਈਨਾਂ ਕਿ ਮਜ਼ਹਬ ਦੇ ਠੇਕੇਦਾਰਾਂ ਨੇ ਇਸ ਜਹਾਨ ਨੂੰ ਵੰਡ ਛੱਡਿਆ, ਬੰਦੇ ਵਿੱਚੋਂ ਬੰਦਾ ਕੱਢ ਕੇ ਰੂਹ ਉਹਦੀ ਨੂੰ ਝੰਡ ਛੱਡਿਆ। ਜਿਹੜਾ ਵਿੱਚ ਮਸੀਤੀ ਵਸਦਾ, ਉਹੀਓ ਵਸਦਾ ਮੰਦਰਾਂ ਵਿੱਚ, ਹਰ ਹਰ ਦੇ ਵਿੱਚ ਉਹੀ ਵਸੈਂਦਾ, ਉਹੀਓ ਤੇਰੇ ਅੰਦਰਾਂ ਵਿੱਚ। ਤਾਂ ਸਭ ਕੁਝ ਬਰਾਬਰ ਹੈ ਤੇ ਲੇਕਿਨ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਪੰਜਾਬ ਨੂੰ ਵੰਡਿਆ ਗਿਆ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ, ਜਿਹੜਾ ਨਹੀਂ ਹੋਣਾ ਚਾਹੀਦਾ ਸੀ, ਜਿਸ ਦਾ ਖਾਮਿਆਜ਼ਾ ਹੁਣ ਤੱਕ ਜਿਹੜਾ ਹੈ ਪੂਰਾ ਖਿੱਤਾ ਜਿਹੜਾ ਹੈ ਭੋਗ ਰਿਹਾ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਹੁਣ ਝੰਡਾ ਸਾਡਾ ਤਿਰੰਗਾ ਏ, ਪਰ ਮਜ਼ਹਬ ਦੇ ਨਾਂ ਤੇ ਦੰਗਾ ਏ ਤੇ ਹਰ ਨੇਤਾ ਬਦਰੰਗਾ ਏ। ਦੇਖੋ ਸੰਵਿਧਾਨ ਸਾਡਾ ਕਿੱਡਾ ਵੱਡਾ ਸੰਵਿਧਾਨ, ਬਾਬਾ ਭੀਮ ਰਾਓ ਅੰਬੇਦਕਰ ਨੇ ਜਦੋਂ ਦੇਸ਼ ਆਜ਼ਾਦ ਹੋਇਆ ਨਾ, ਤਾਂ ਸਭ ਤੋਂ ਵੱਡਾ ਜਿਹੜਾ ਕਾਰਜ ਸੀਗਾ, ਸਭ ਤੋਂ ਵੱਡਾ ਕਾਰਜ ਪਵਿੱਤਰ ਸੰਵਿਧਾਨ ਨੂੰ ਲਿਖਣਾ। ਭੀਮ ਰਾਓ ਅੰਬੇਦਕਰ ਜੀ ਦਾ ਵੱਡਾ ਯੋਗਦਾਨ ਕੌਣ ਭੁਲਾ ਸਕਦਾ ਇਹਨਾਂ ਸ਼ਖਸੀਅਤਾਂ ਨੂੰ, ਕੌਣ ਭੁਲਾ ਸਕਦਾ ਹੈ? ਔਰ ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ ਔਰ ਦੁਨੀਆ ਦਾ ਐਸਾ ਸੰਵਿਧਾਨ ਜਿਹੜਾ ਬੜਾ ਫਲੈਕਸੀਬਲ ਵੀ ਹੈ, ਬੜਾ ਕਠੋਰ ਵੀ ਹੈ। ਤਾਂ ਜੇ ਚਰਚਾ ਕਰਨ ਲੱਗੀ ਸੰਵਿਧਾਨ ਦੇ ਇੱਕ ਇੱਕ ਆਰਟੀਕਲ ਦੀ ਤਾਂ ਬਹੁਤ ਕੁਛ ਹੈ, ਪਰ ਅੱਜ ਸੰਵਿਧਾਨ ਦੀ ਗੱਲ ਕਰਦੇ ਹਾਂ। ਸਾਡਾ ਸੰਵਿਧਾਨ ਬਿਲਕੁਲ ਸਹੀ ਰਹੇ ਔਰ ਸੰਵਿਧਾਨਿਕ ਗੱਲਾਂ ਹੋਣੀਆਂ ਚਾਹੀਦੀਆਂ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ ਪਰ ਬਹੁਤ ਕੁਝ ਬਰਬਾਦ ਹੋਇਆ। ਹੁਣ ਝੰਡਾ ਸਾਡਾ ਤਿਰੰਗਾ ਏ, ਪਰ ਮਜ਼ਹਬ ਦੇ ਨਾਂ ਤੇ ਦੰਗਾ ਏ ਤੇ ਹਰ ਨੇਤਾ ਬਦਰੰਗਾ ਏ, ਤੇ ਹਰ ਨੇਤਾ ਬਦਰੰਗਾ ਏ, ਤੇ ਹਰ ਨੇਤਾ ਬਦਰੰਗਾ ਏ। ਪਿਆਰੇ ਸਾਥੀਓ, ਕੋਸ਼ਿਸ਼ ਕੀਤੀ ਹੈ ਨਿਮਾਣੀ ਜਿਹੀ, ਨੁਕਸ ਵੀ ਕੱਢ ਦਿਓ, ਕਮੈਂਟਸ ਕਰ ਦਿਓ, ਜਿੰਨੇ ਵੀ ਕਰਨੇ ਤੁਸੀਂ, ਜਿੰਨੇ ਨੁਕਸ ਕੱਢਣੇ ਕੱਢ ਦਿਓ, ਸਿਰ ਮੱਥੇ ਲਵਾਂਗਾ। ਛੋਟਾ ਹੈ, ਕੋਈ ਨਾ ਕੋਈ ਗਲਤੀ ਰਹਿ ਸਕਦੀ, ਕੋਈ ਕਮੀ ਰਹਿ ਸਕਦੀ ਹੈ, ਉਹਦੇ ਲਈ ਖਿਮਾ ਦਾ ਯਾਚਕ ਹਾਂ। ਕਿਸੇ ਇਤਿਹਾਸਕ ਸ਼ਖਸੀਅਤ ਦਾ ਨਾਂ ਨਹੀਂ ਲੈ ਸਕਿਆ, ਕਰੈਕਟ ਕਰ ਦਿਓ, ਕਮੈਂਟ ਕਰ ਦਿਓ, ਅਗਲੀ ਵਾਰੀ ਫੇਰ ਕਵਿਤਾ ਰਚਾਂਗੇ, ਫੇਰ ਕੁਝ ਬੋਲਾਂਗੇ, ਉਹਦੇ 'ਚ ਸ਼ਾਮਲ ਕਰ ਲਾਂਗੇ। ਬਸ ਆਹੀ ਹੈ, ਮੈਂ ਨਹੀਂ ਰਚ ਰਿਹਾ, ਆਪਾਂ ਸਾਰੇ ਮਿਲ ਕੇ ਇਤਿਹਾਸ ਨੂੰ, ਭਾਰਤ ਦੇ ਇਤਿਹਾਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਕਮੈਂਟ ਕਰਦੇ ਰਹੋ, ਕਰੈਕਟ ਕਰਦੇ ਰਹੋ, ਆਪਣੀ ਜਿਹੜੀ ਹੈ ਕੋਈ ਮੇਰੀ ਗਲਤੀ ਹੈ ਉਸ ਨੂੰ ਵੀ ਦੱਸਦੇ ਰਹੋ ਤਾਂ ਜੋ ਅੱਗੇ ਤੋਂ ਸੁਧਾਰ ਕਰ ਸਕੀਏ। ਤੁਹਾਡਾ ਪਿਆਰ ਤੁਸੀਂ ਇਸ ਤਰ੍ਹਾਂ ਹੀ ਬਣਾ ਕੇ ਰੱਖਿਓ ਸਾਡੇ ਚੈਨਲ ਦੇ ਨਾਲ। YouTube ਤੇ ਵੀ ਹੈਗੇ ਹਾਂ ਅਸੀਂ ਔਰ ਨਾਲ ਨਾਲ Facebook ਤੇ ਵੀ ਹੈ। Balle Balle Films & Records ਤੋਂ ਮੈਂ ਤਜਿੰਦਰ ਚੋਪੜਾ ਤੇ ਡਾਇਰੈਕਸ਼ਨ ਤੇ ਹੈ ਮੇਰੇ ਛੋਟੇ ਵੀਰ ਰਾਜੇਸ਼ ਚੋਪੜਾ। ਸ਼ੁਕਰੀਆ, ਧੰਨਵਾਦ।